ਨਮਸਕਾਰ। ਦੀਵਾਲੀ 2 ਦਿਨਾਂ ਦੀ ਨੂੰ ਲੈ ਕੇ ਪਬਲਿਕ ਦੋ ਚਿੱਤੀ ਦੇ ਵਿੱਚ ਹੈ। ਕੋਈ ਕਹਿ ਰਿਹਾ 20 ਤਰੀਕ ਦੀ ਦੀਵਾਲੀ ਹੈ, ਕੋਈ ਕਹਿੰਦਾ 21 ਅਕਤੂਬਰ ਦੀ ਦੀਵਾਲੀ ਹੈ। ਪਰ ਜਿਹੜਾ ਅਸਲੀ ਮਹੂਰਤ ਹੈ, ਜਿਹੜਾ ਅਸੀਂ ਪਤਾ ਕਰਿਆ, ਉਹ ਇਹ ਹੈ ਵੀ 20 ਅਕਤੂਬਰ ਦੁਪਹਿਰ 3 ਵੱਜ ਕੇ ਕੁਝ 40-45 ਮਿੰਟ ਤੋਂ ਲੈ ਕੇ 21 ਅਕਤੂਬਰ ਸ਼ਾਮ ਨੂੰ 5 ਵੱਜ ਕੇ 40 ਮਿੰਟ ਤੱਕ ਇਹ ਜਿਹੜਾ ਦੀਵਾਲੀ ਦਾ ਸ਼ੁਭ ਮਹੂਰਤ ਹੈ, ਕਿਉਂਕਿ ਸ਼੍ਰੀ ਰਾਮਚੰਦਰ ਜੀ ਕੱਤਕ ਦੀ ਮੱਸਿਆ ਨੂੰ ਵਾਪਸ ਆਏ ਸੀ ਤੇ ਕੱਤਕ ਦੀ ਮੱਸਿਆ ਦਾ ਦਿਨ ਚੜ੍ਹ ਗਿਆ। ਜਿਹੜੀ ਲక్ష్ਮੀ ਮਾਤਾ ਦੀ ਪੂਜਾ ਹੁੰਦੀ ਹੈ, ਉਹ ਰਾਤ ਨੂੰ ਹੀ ਹੁੰਦੀ ਹੈ ਔਰ ਜਿਹੜੀ ਰਾਤ ਆ ਰਹੀ ਹੈ, ਉਹ 20 ਤਰੀਕ ਦੀ ਰਾਤ ਨੂੰ ਆ ਰਹੀ ਹੈ। ਇਸ ਕਰਕੇ ਲక్ష్ਮੀ ਮਾਤਾ ਦੀ ਜਿਹੜੀ ਪੂਜਾ ਹੋਣੀ ਹੈ, ਉਹ 20 ਤਰੀਕ ਨੂੰ ਹੋਣੀ ਹੈ। ਬਾਕੀ ਖੁਸ਼ੀ ਦੀ ਚੀਜ਼ ਹੈ, ਇਹਨੂੰ ਵਾਧਾ ਕਰਿਆ ਜਾ ਸਕਦਾ, ਘਟਾਇਆ ਨਹੀਂ ਜਾ ਸਕਦਾ। ਇਸ ਲਈ ਸਾਡੀ ਤੁਹਾਨੂੰ ਸਲਾਹ ਵੀ 20 ਤਰੀਕ ਨੂੰ ਵੀ ਦੀਵਾਲੀ ਮਨਾਓ ਔਰ 21 ਨੂੰ ਵੀ ਮਨਾਓ, ਪਰ ਜਿਹੜੀ ਲక్ష్ਮੀ ਮਾਤਾ ਦੀ ਪੂਜਾ ਹੈ, ਉਹ 20 ਅਕਤੂਬਰ ਦੀ ਰਾਤ ਨੂੰ ਜ਼ਰੂਰ ਤੋਂ ਜ਼ਰੂਰ ਕਰੋ। ਤੇ ਬਾਕੀ ਸਾਡੇ ਸਾਰੇ ਵੱਲੋਂ ਆਪ ਸਾਰਿਆਂ ਨੂੰ ਹੈਪੀ ਦੀਵਾਲੀ।
ਕੀ ਜੈ। ਦੀਵਾਲੀ ਜਿਹੜੀ ਕਈ ਗਲਤ ਫਹਿਮੀ ਚ ਪਏ ਹੋਏ ਨੇ ਵੀ 20 ਦੀ ਹੈ ਕਿ 21 ਦੀ ਹੈ। ਦੀਵਾਲੀ ਜੇ ਤਾਂ ਰਾਤ ਨੂੰ ਮਨਾਉਣੀ ਹੈ ਤਾਂ 20 ਨੂੰ ਵੀ ਹੈ, 20 ਨੂੰ ਸਾਰੀ ਰਾਤ ਹੈ ਤੇ 21 ਨੂੰ 5:54 ਮਿੰਟ ਤੱਕ ਹੈ, 21 ਦੀ ਸ਼ਾਮ ਤੱਕ। ਤੇ ਉਸ ਤੋਂ ਬਾਅਦ ਜੇ ਕਿਸੇ ਨੇ ਪੂਜਨ ਕਰਨਾ ਹੈ ਤਾਂ ਪੂਜਨ 7:18 ਮਿੰਟ ਤੋਂ ਲੈ ਕੇ 8:18 ਮਿੰਟ ਤੱਕ 1 ਘੰਟਾ ਲక్ష్ਮੀ ਪੂਜਨ ਦਾ ਵੀ ਹੈ 21 ਤਰੀਕ ਨੂੰ। ਇਹ ਜਿਵੇਂ ਵੀ ਮਰਜ਼ੀ ਕਰ ਸਕਦਾ ਹੈ ਅਗਲਾ, ਇਹਦੇ ਵਿੱਚ ਯੋਗ ਹੈਗਾ। ਬੋਲ ਸ਼ੰਕਰ ਭਗਵਾਨ ਕੀ ਜੈ।